ਸਟਾਰ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਸਾਹਿਲ ਗੁਪਤਾ ਸਵਾਗਤ ਕਰਦਾ ਹਾਂ। ਅਹ ਬੀਤੇ ਦਿਨ ਲੱਖਣ ਕਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਇੱਕ ਘਰ ਦੇ ਵਿੱਚ ਅੰਨ੍ਹੇਵਾਹ ਜਿਹੜੀ ਆ ਉਹ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ ਥਾਣਾ ਸਦਰ ਵਿੱਚ ਜਿਹੜਾ ਕਿ ਅਹ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਸੀਗਾ। ਉਸ ਤੋਂ ਬਾਅਦ ਫਗਵਾੜੇ ਦੀ ਇੱਕ ਸਵੀਟ ਸ਼ਾਪ ਦੇ ਵਿੱਚ ਵੀ ਇਹ ਐਸੇ ਦੋਸ਼ੀਆਂ ਨੇ ਜਿਹੜੇ ਕਿ ਹੈਗੇ ਆ ਅੱਜ ਕਪੂਰਥਲਾ ਪੁਲਿਸ ਨੇ ਗ੍ਰਿਫਤਾਰ ਕੀਤੇ ਆ। ਫਗਵਾੜੇ ਦੀ ਵੀ ਇੱਕ ਦੁਕਾਨ ਦੇ ਸਵੀਟ ਸ਼ਾਪ ਦੇ ਵਿੱਚ ਇਹਨਾਂ ਨੇ ਗੋਲੀਆਂ ਜਿਹੜੀਆਂ ਸੀਗੀਆਂ ਦਾਗੀਆਂ ਸੀਗੀਆਂ, ਤੇ ਅੱਜ ਐਸੇ ਮਾਮਲੇ ਦੇ ਵਿੱਚ ਪੁਲਿਸ ਨੇ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ। ਤੇ ਐਸੇ ਮਾਮਲੇ ਦੇ ਵਿੱਚ ਐਸਐਸਪੀ ਗੌਰਵ ਤੁਰਾ ਕਪੂਰਥਲਾ ਦੇ ਜਿਹੜੇ ਹੈਗੇ ਆ ਸਾਡੇ ਨਾਲ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਆ, ਤੇ ਅਸੀਂ ਉਹਨਾਂ ਨੂੰ ਪੁੱਛਦੇ ਆ ਵੀ ਕੀ ਸਾਰਾ ਮਾਮਲਾ ਸੀਗਾ। ਸਰ, ਜਿਹੜਾ ਤੁਸੀਂ ਆ ਜਿਹੜੇ ਦੋਸ਼ੀ ਕਾਬੂ ਕੀਤੇ ਆ, ਜਿਹੜੇ ਤਲਵੰਡੀ ਉਹਦੇ ਸੌਰੀ ਲੱਖਣ ਦੇ ਵਿੱਚ ਜਿਹੜਾ ਮਾਮਲਾ ਆਇਆ ਸੀਗਾ, ਸਰ ਕੀ ਸਾਰਾ ਮਾਮਲਾ?
ਤੇ ਬਿਲਕੁਲ, ਪੰਜਾਬ ਸਰਕਾਰ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਅ, ਮੁਹਿੰਮ ਚਲਾਈ ਹੈ, ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਿੱਥੇ ਲੱਖਣ ਕਲਾ ਦੇ ਵਿੱਚ ਅੱਠ ਜਨਵਰੀ ਦੋ ਹਜ਼ਾਰ ਛੱਬੀ ਨੂੰ ਰਾਤੀ ਸਾਢੇ ਦਸ ਵਜੇ ਲਾਗੇ ਜਿਹੜੀ ਅੰਨ੍ਹੇਵਾਹ ਫਾਇਰਿੰਗ ਹੋਈ ਸੀ, ਉਹ ਮੁਕੱਦਮਾ ਅਸੀਂ ਟ੍ਰੇਸ ਵੀ ਕੀਤਾ ਹੈ। ਉਹਦੇ ਵਿੱਚ ਅਸੀਂ ਮੁੱਖ ਜਿਹੜੇ ਛੇ ਦੋਸ਼ੀ ਹੈ ਅਤੇ ਉਸ ਜਿਹੜੇ ਗਰੁੱਪ ਹੈਗੇ ਆ, ਉਹਦੇ ਜਿਹੜੇ ਮੇਨ ਲੀਡਰ ਹੈ, ਉਹਨਾਂ ਨੂੰ ਵੀ ਅਰੈਸਟ ਕੀਤਾ ਹੈ। ਅ, ਵੱਖ-ਵੱਖ ਜਿਹੜੀ ਅ, ਟੀਮਾਂ ਕਪੂਰਥਲਾ ਪੁਲਿਸ ਵੱਲੋਂ ਬਣਾਈਆਂ ਗਈਆਂ ਤੇ ਕਾਰਵਾਈ ਕਰਦੇ ਹੋਏ ਇਹਨਾਂ ਦੀ ਟ੍ਰੇਲ ਅਸੀਂ ਫਾਰਵਰਡ ਫੋਲੋ ਕੀਤੀ ਹੈ ਤੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਆਧਾਰ ਤੇ ਕੁੱਲ ਛੇ ਦੋਸ਼ੀ ਅਸੀਂ ਅਰੈਸਟ ਹੋਏ ਆ। ਜਿਹੜੇ ਉਹਨਾਂ ਦੇ ਮੁੱਖ ਦੋਸ਼ੀ ਹੈ, ਗੁਰਪਾਲ ਸਿੰਘ ਪਾਲਾ ਕਰਕੇ ਹੈਗੇ ਹੈ, ਪਿੰਡ ਖੇੜਾ ਜਿਹੜਾ ਥਾਣਾ ਸਤਨਾਮਪੁਰਾ ਦੇ ਪੈਂਦਾ ਹੈ, ਉਹਨਾਂ ਨੂੰ ਅਸੀਂ ਅਰੈਸਟ ਕੀਤਾ। ਉਹਨਾਂ ਕੋਲੋਂ ਇੱਕ ਆਟੋਮੈਟਿਕ ਨੋਰਿੰਕੋ ਵੈਪਨ ਮਿਲਿਆ ਜਿਹੜਾ ਬੱਤੀ ਬੋਰ ਦਾ, ਅਹ ਜਿਹਦੇ ਥਰੂ ਉਹਨਾਂ ਨੇ ਜਿਹੜੀ ਲੱਖਣ ਕਲਾ ਘਰ ਦੇ ਬਾਹਰ ਦਲਜੀਤ ਸਿੰਘ ਜੀ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ, ਉਹ ਵੈਪਨ ਵੀ ਰਿਕਵਰ ਹੋਇਆ। ਉਹਨਾਂ ਦਾ ਸਾਥੀ ਜਿਹੜਾ ਧਾਮੀ ਹੈ, ਉਹਦੇ ਕੋਲੋਂ ਵੀ ਇੱਕ ਬੱਤੀ ਬੋਰ ਦਾ ਪਿਸਟਲ ਰਿਕਵਰ ਹੋਇਆ। ਇਹਨਾਂ ਦੀ ਪੁੱਛਗਿੱਛ ਆਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜੀ ਬਾਰਾਂ ਜਨਵਰੀ ਨੂੰ ਦੀ ਐਸ ਦੀ ਸਵੀਟ ਸ਼ਾਪ ਫਗਵਾੜਾ ਦੇ ਵਿੱਚ ਜਿਹੜੀ ਫਾਇਰਿੰਗ ਹੋਈ ਸੀ, ਉਹ ਇਹਨਾਂ ਦੇ ਗਰੁੱਪ ਵੱਲੋਂ ਹੀ ਜਿਹੜੀ ਕਰਾਈ ਗਈ ਸੀ। ਅਹ ਇਹਨਾਂ ਦੀ ਪੁੱਛ ਪੜਤਾਲ ਤੋਂ ਇਹਨਾਂ ਦੇ ਹੋਰ ਵੀ ਐਸੋਸੀਏਟਸ ਹੈ, ਉਹਨਾਂ ਦਾ ਵੀ ਖੁਲਾਸਾ ਹੋਇਆ, ਜਿਹਦੇ ਪਿੱਛੇ ਸਾਡੀ ਵੱਖ-ਵੱਖ ਰੇਡੀ ਰੇਡਿੰਗ ਪਾਰਟੀਆਂ ਲੱਗੀਆਂ ਹੋਈਆਂ ਤੇ ਸਾਨੂੰ ਪੂਰਾ ਭਰੋਸਾ ਹੈ ਅਸੀਂ ਉਹਨਾਂ ਨੂੰ ਵੀ ਛੇਤੀ ਹੀ ਅਰੈਸਟ ਕਰਾਂਗੇ।
ਸਰ, ਜਿਹੜਾ ਲੱਖਣ ਦੇ ਵਿੱਚ ਮਾਮਲਾ ਆਇਆ ਵਾ, ਇਹ ਮਤਲਬ ਹਮਲਾ ਕੀ ਕਿਸ ਰੰਜਿਸ਼ ਤਹਿਤ ਹੋਇਆ?
ਇਹ ਬਿਲਕੁਲ, ਇਹ ਜਿਹੜਾ ਅ, ਹਮਲਾ ਹੋਇਆ ਸੀ, ਇੱਕ ਨਿੱਜੀ ਰੰਜਿਸ਼ ਕਰਕੇ ਅ, ਜਿਹੜਾ ਇਹ ਫਾਇਰਿੰਗ ਹੋਈ ਹੈ। ਅ, ਜਿਨ੍ਹਾਂ ਦੇ ਘਰ ਫਾਇਰਿੰਗ ਹੋਈ ਹੈ, ਦਲਜੀਤ ਸਿੰਘ ਜੀ, ਅ, ਉਹ ਰੀਸੈਂਟ ਜਿਹੜਾ ਬਲਾਕ ਸਮਿਤੀ ਇਲੈਕਸ਼ਨ ਸੀ ਉਹ 'ਚ ਜੇਤੂ ਸੀਗੇ ਤੇ ਉਹਨਾਂ ਦੇ ਜਿਹੜੇ ਆਪੋਜ਼ਿਟ ਕੈਂਡੀਡੇਟ ਪਵਿੱਤਰ ਸਿੰਘ ਜੀ ਸੀਗੇ, ਅ, ਉਹਨਾਂ ਦੇ ਅ, ਜਿਹੜਾ ਅ, ਗੁਰਪਾਲ ਸਿੰਘ ਪਾਲਾ ਹੈਗਾ, ਉਹਨਾਂ ਦੀ ਰਿਸ਼ਤੇਦਾਰੀ 'ਚ ਪੈਂਦਾ ਹੈ, ਤਾਂ ਉਹਨਾਂ ਦੇ ਥਰੂ ਜਿਹੜਾ ਮੈਸੇਜ ਕਰਾ ਕੇ ਦਲਜੀਤ ਸਿੰਘ ਜੀ ਦੇ ਘਰ ਦੇ ਬਾਹਰ ਜਿਹੜੀ ਫਾਇਰਿੰਗ ਕੀਤੀ ਹੈ ਤੇ ਇਹ ਨਿੱਜੀ ਰੰਜਿਸ਼ ਕਰਕੇ ਹੋਇਆ ਹੈ।
ਤੇ ਜਿਹੜਾ ਸਰ ਫਗਵਾੜਾ ਦੇ ਵਿੱਚ ਸਵੀਟ ਸ਼ਾਪ ਦੇ ਵੀ ਗੋਲੀਆਂ ਚੱਲੀਆਂ, ਉਹ ਕਿਸ ਕਿਸ ਤਹਿਤ, ਉਹ ਕੀ ਫਿਰੌਤੀ ਤਹਿਤ?
ਨਹੀਂ, ਉਹਦੇ ਵਿੱਚ ਹਾਂਜੀ, ਉਹਦੇ ਵਿੱਚ ਫਿਰੌਤੀ ਦੀ ਜਿਹੜੀ ਕਾਲ ਆਈ ਸੀ ਤੇ ਉਹਦੇ ਵਿੱਚ ਵੀ ਅ, ਅਸੀਂ ਹੋਰ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ, ਤਾਂ ਜਿਹੜੇ ਹੋਰ ਵੀ ਇਹਨਾਂ ਸਰਗਨਾ ਦੇ ਮੈਂਬਰਸ ਹੈਗੇ ਆ ਤੇ ਜਿਹੜੇ ਬਾਹਰ ਬੈਠੇ ਦੋਸ਼ੀ ਹੈ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਜਿਹੜੇ ਦੋ- ਦੋਸ਼ੀ ਜਿਹੜੇ ਤੁਸੀਂ ਕਾਬੂ ਕੀਤੇ ਆ, ਇਹਨਾਂ ਦਾ ਹੀ ਸਰ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗਾ ਇਹਨਾਂ ਦਾ ਕੋਈ?
ਨਹੀਂ, ਬਿਲਕੁਲ, ਗੁਰਪਾਲ ਸਿੰਘ ਪਾਲਾ ਦੇ ਉੱਤੇ ਪਹਿਲਾਂ ਹੀ ਛੇ ਮੁਕੱਦਮੇ ਜਿਹੜੇ ਸੰਗੀਨ ਜੁਰਮ ਦੇ ਦਰਜ ਸਨ। ਇਹ ਬੇਲ ਤੇ ਬਾਹਰ ਸੀਗਾ ਤੇ ਇਹਦੇ ਨਾਲ ਜਿਹੜਾ ਧਾਮੀ ਹੈਗਾ, ਉਹਦੇ ਉੱਤੇ ਦੋ ਮੁਕੱਦਮੇ ਸੰਗੀਨ ਜੁਰਮ ਦੇ ਦਰਜ ਨੇ।
ਸਰ, ਲੱਗਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਇਲਾਵਾ ਵੀ ਕੋਈ ਵੱਡਾ ਖੁਲਾਸਾ ਹੋ ਸਕਦਾ?
ਨਹੀਂ, ਬਿਲਕੁਲ, ਕਿਉਂਕਿ ਇਹ ਆਰਗੇਨਾਈਜ਼ਡ ਕ੍ਰਿਮੀਨਲਸ ਹੈ, ਇੱਕ ਦੂਜੇ ਨਾਲ ਕਨੈਕਟਡ ਹੀ ਹੁੰਦੇ ਆ ਤੇ ਇਹਦੀ ਜਿਹੜੇ ਵੱਖ-ਵੱਖ ਪਹਿਲੂਆਂ ਤੋਂ ਜਿਹੜੀ ਟੈਕਨੀਕਲ ਵੀ, ਹਿਊਮਨ ਵੀ, ਅ, ਬੜੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹਜੇ ਸਾਨੂੰ ਕਾਫੀ ਹੋਰ ਵੀ ਲੀਡਸ ਮਿਲੀਆਂ, ਜਿਹੜੇ ਹੋਰ ਇਹਨਾਂ ਦੇ ਲੋਕਲ ਨੋਡਸ ਹੈਗੇ ਆ ਵੱਖ-ਵੱਖ ਸਬ ਡਿਵੀਜ਼ਨਸ ਦੇ ਵਿੱਚ, ਉਹਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਸਾਰਾ ਜਿਹੜਾ ਨੈਟਵਰਕ ਇਹਨਾਂ ਦਾ ਅਨਰਥ ਕਰਾਂਗੇ।
ਇਹ ਸੀਗੇ ਸਾਡੇ ਨਾਲ ਐਸਐਸਪੀ ਕਪੂਰਥਲਾ ਗੌਰਵ ਤੁਰਾ।
ਤੁਸੀਂ ਦੇਖ ਰਹੇ ਹੋ Star News Punjabi.